ਆਓ ਸੰਗਤ ਜੀ ਆਓ ਸੰਗਤ ਜੀ ਲਹਿਰ ਚਲਾਈਏ।
ਲਹਿਰ ਚਲਾਈਏ।
ਸੋਭਾ ਹੋਰ ਵਧਾਈਏ।
ਆਓ ਸੰਗਤ ਜੀ ਲਹਿਰ ਚਲਾਈਏ।
ਗੁਰੂ ਦੀ ਸੋਭਾ ਹੋਰ ਵਧਾਈਏ।
ਆਓ ਸੰਗਤ ਜੀ ਲਹਿਰ ਚਲਾਈਏ।
ਗੁਰੂ ਦੀ ਸੋਭਾ ਹੋਰ ਵਧਾਈਏ।
ਅੱਠੇ ਪਹਿਰ ਅੱਠੇ ਪਹਿਰ
ਟਹਿਲ ਪਹਿਲ।
ਟਹਿਲ ਸੇਵਾ ਲਹਿਰ।
ਅੱਠੇ ਪਹਿਰ ਸੋ ਸੰਗਤ ਜੀ, ਰਲ ਮਿਲ ਕੇ ਇਦਾਂ ਹੀ ਜੇ ਆਪਾਂ ਵਹੀਰਾ ਘੱਤ ਕੇ ਤੁਰ ਪਵਾਂਗੇ ਤੇ ਜਿਹੜੇ ਸਾਡੇ ਵੀਰ ਭਰਾ ਜਿਹੜੇ ਅਜੇ ਤੱਕ ਨਹੀਂ ਜਾਗੇ, ਉਹ ਵੀ ਉੱਠ ਪੈਣ ਤੇ ਟਹਿਲ ਸੇਵਾ ਜਿਹੜੀ ਆਪਾਂ ਸਾਂਭ ਲਈਏ।
ਟਹਿਲ ਸੇਵਾ ਲਹਿਰ।
ਕਿਸੇ ਦੇ ਮੂੰਹ ਵੱਲ ਨਾ ਵੇਖੀਏ, ਜਿੰਨਾ ਗੁਰੂ ਉਹਦਾ ਵਾ ਓਨਾ ਹੀ ਸਾਡਾ ਹੈ। ਆਪਾਂ ਸਾਂਭ ਲਈਏ। ਕਿੰਨਾ ਚਿਰ ਤੱਕ ਉਹਨਾਂ ਦੇ ਮੂੰਹ ਵੱਲ ਵੇਖੀ ਜਾਵਾਂਗੇ? 7 ਸਾਲ ਹੋ ਗਏ ਨੇ, 250 ਤੋਂ ਵੱਧ ਵਾਰ ਬੇਅਦਬੀਆਂ ਹੋ ਚੁੱਕੀਆਂ ਨੇ। ਆਪਾਂ ਸਾਰੇ ਜਾਣਦੇ, ਹੁਣ ਤਾਂ ਔਨ ਰਿਕਾਰਡ ਇਹ ਗੱਲਾਂ ਹੋ ਚੁੱਕੀਆਂ ਨੇ। ਸੋ ਆਓ ਆਪਾਂ ਆਪਣੀ ਪਰਿਵਾਰ ਦੀ ਵਾਰੀ ਬੰਨ੍ਹ ਲਈਏ, ਉਹ ਕਿਸੇ ਦੇ ਮੂੰਹ ਵੱਲ ਨਾ ਵੇਖੀਏ, ਆਪਣੇ ਗੁਰੂ ਵੱਲ ਵੇਖੀਏ। ਅੱਜ ਜਿੱਥੇ ਖੜੇ ਆ ਇਸ ਵਕਤ, ਇਸ ਸਥਾਨ ਵੱਲ ਵੇਖ ਲਈਏ। ਉਹ ਸਤਿਗੁਰ ਸੱਚੇ ਪਾਤਸ਼ਾਹ ਹੈ, ਠੀਕਰ ਫੋਰ ਦਲੀ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਉਹ ਇਹ ਧਰਮ ਦੀ ਚਾਦਰ ਸਤਿਗੁਰੂ ਤੇਗ ਬਹਾਦਰ ਸਾਹਿਬ ਦੇ ਪਾਵਨ ਦਰ ਤੇ ਇਸ ਵਕਤ ਖੜੇ ਆ। ਉਸ ਮੇਰੇ ਪਿਆਰੇ ਉਸ ਸੰਗਤੋ, ਜਾਗ ਪਈਏ। ਹੋਰ ਕਿੰਨੀਆਂ ਬੇਅਦਬੀਆਂ ਕਰਾਉਣੀਆਂ ਨੇ ਆਪਾਂ? ਉਹ ਕਦੋਂ ਆਪਾਂ ਜਾਗਾਂਗੇ, ਕਦੋਂ ਟਹਿਲ ਸੇਵਾ ਸੰਭਾਂਗੇ, ਕਦੋਂ ਅਸੀਂ ਇੱਕ ਦੂਜੇ ਤੇ ਸੁੱਟਦੇ ਰਵਾਂਗੇ? ਵਾਸਤਾ ਸਤਿਗੁਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸਗੰਜ ਸਾਹਿਬ ਦਾ ਵਾਸਤਾ, ਜਾਗ ਪਾਓ। ਉਹ ਸਾਂਭ ਲਓ। ਉਹ ਏਦਾਂ ਘਰਾਂ 'ਚ ਬਹਿ ਕੇ ਕਿੰਨੀ ਕਿੰਨੀ ਵਾਰੀ ਰੋਵਾਂਗੇ ਆਪਾਂ? ਇੱਕ ਇੱਕ ਦਿਨ ਆਉਣਾ, ਹੋ ਸਕਦਾ 100 ਦਿਨਾਂ ਬਾਅਦ ਵਾਰੀ ਆਏ, ਹੋ ਸਕਦਾ 50 ਦਿਨਾਂ ਬਾਅਦ ਆਏ, ਹੋ ਸਕਦਾ 200 ਦਿਨਾਂ ਬਾਅਦ ਆਏ। ਉਹ ਇੱਕ ਦਿਨ ਲਾ ਲਾਂਗੇ ਗੁਰੂ ਦੇ ਚਰਨਾਂ 'ਚ ਤੇ ਨਮੋਸ਼ੀ ਤੇ ਨਾ ਝਾਕਾਂਗੇ। ਉਹ ਗੁਰੂ ਦੇ ਦਰ ਤੇ ਹੀ ਜਾਣਾ ਵਾ ਮਗਰੋਂ ਤੜੀ। ਕੀ ਮੂੰਹ ਦਿਖਾਵਾਂਗੇ ਜਾ ਕੇ ਗੁਰੂ ਨੂੰ? ਅਸੀਂ ਟਹਿਲ ਸੇਵਾ ਵੀ ਨਹੀਂ ਕਰਨ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।